ਸ਼ਕਤੀਆਂ ਦੇ ਭੰਡਾਰ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਵੱਡੇ ਸਾਹਿਬਜ਼ਾਦੇ ਚੇਲੇ ਸ੍ਰੀ ਅਬਿਨਾਸ਼ੀ ਮੁਨੀ ਜੀ ਭਗਵਾਨ ਸ੍ਰੀ ਚੰਦ ਜੀ ਮਹਾਰਾਜ ਪਿੰਡ ਜਗਤਪੁਰ ਵਿਖੇ ਕੁਝ ਸਾਧੂਆਂ ਸਮੇਤ ਸ਼ਾਮ ਵੇਲੇ ਪੁੱਜੇ ਸੀ ਤੇ ਰਾਤ ਉਹਨਾਂ ਇੱਥੇ ਕੱਟੀ ਤੇ ਅਗਲੇ ਦਿਨ ਸਾਰੀ ਸਾਧੂ ਮੰਡਲੀ ਸਮੇਤ ਆਪ ਗੱਡੇ ਤੇ ਸਵਾਰ ਹੋ ਕੇ ਪਿੰਡ ਗੰਡੀਵਿੰਡ ਚਲੇ ਗਏ। ਸਵੇਰੇ ਉੱਥੇ ਸਾਧੂ ਜਦੋਂ ਲੰਗਰ ਤਿਆਰ ਕਰਨ ਲੱਗੇ ਤਾਂ ਪਤਾ ਲੱਗਾ ਕਿ ਉਹਨਾਂ ਦੀ ਲੱਕੜ ਦੀ ਪਰਾਤ ਜਗਤਪੁਰੇ ਹੀ ਰਾਤ ਰਹਿ ਗਈ ਹੈ। ਸੋ ਉਹਨਾਂ ਮਹਾਰਾਜ ਅੱਗੇ ਬੇਨਤੀ ਕੀਤੀ ਕਿ ਜੇ ਆਗਿਆ ਬਖਸ਼ੋ ਤਾਂ ਜਗਤਪੁਰੇ ਤੋਂ ਜਿਹੜੀ ਪਰਾਤ ਉੱਥੇ ਭੁੱਲ ਗਈ ਹੈ, ਉਹ ਲੈ ਆਈਏ। ਸੰਤਾਂ ਦੇ ਇਹ ਬਚਨ ਸੁਣ ਕੇ ਬੇਦੀ ਚੰਦ ਮੁਸਕਰਾ ਕੇ ਬੋਲੇ, ਹੇ ਭਗਤੋ, ਉਹ ਪਰਾਤ ਤਾਂ ਉੱਥੇ ਹਰੀ ਹੋ ਚੁੱਕੀ ਹੈ ਤੇ ਉਸ ਵਿੱਚੋਂ ਰਾਤੋਂ ਰਾਤ ਹੀ ਕਰੂੰਬਲਾਂ ਫੁੱਟ ਚੁੱਕੀਆਂ ਹਨ, ਜੋ ਕੁਝ ਸਮੇਂ ਤੱਕ ਇੱਕ ਟਾਹਲੀ ਬਣ ਜਾਵੇਗੀ। ਜਦ ਇਹ ਰੱਬੀ ਬੋਲ ਉਹਨਾਂ ਸਾਧੂਆਂ ਨੇ ਸੁਣੇ, ਉਹ ਅਨੋਖੇ ਰੰਗ ਵਿੱਚ ਰੰਗੇ ਗਏ ਤੇ ਮੂੰਹੋਂ ਧੰਨ ਭਗਵਾਨ ਸ੍ਰੀ ਚੰਦ ਜੀ ਮਹਾਰਾਜ ਦੀ ਧੁਨੀ ਨਿਕਲੀ। ਫਿਰ ਮਹਾਰਾਜ ਪਾਸੋਂ ਆਗਿਆ ਲੈ ਕੇ ਜਗਤਪੁਰ ਆ ਪਹੁੰਚੇ ਤੇ ਆ ਕੇ ਸਾਰਾ ਦ੍ਰਿਸ਼ ਅੱਖੀਂ ਵੇਖਿਆ। ਪਿੰਡ ਦੇ ਲੋਕਾਂ ਪਾਸੋਂ ਸਾਰਾ ਕੌਤਕ ਸੁਣ ਕੇ ਦਿਲ ਸ਼ਰਧਾ ਨਾਲ ਉਛਲ ਉੱਠੇ ਤੇ ਬਾਰ-ਬਾਰ ਡੰਡੌਤਾਂ ਕਰਨ ਲੱਗੇ। ਇਸੇ ਤਰ੍ਹਾਂ ਹੌਲੀ-ਹੌਲੀ ਲੋਕ ਇਸ ਟਾਹਲੀ ਦੀ ਪੂਜਾ ਕਰਨ ਲੱਗ ਪਏ। ਸਮਾਂ ਬੀਤਦਾ ਗਿਆ। ਇਹ ਟਾਹਲੀ ਇੱਕ ਰੁੱਖ ਬਣ ਗਈ। ਸ਼ਕਤੀਆਂ ਦੇ ਮਾਲਕ ਦੇ ਵਰ ਨਾਲ ਇਸ ਟਾਹਲੀ ਨੂੰ ਮਿਸ਼ਰੀ ਵੀ ਲੱਗਣ ਲੱਗ ਪਈ, ਜੋ ਕਈ ਵਾਰ ਪਿੰਡ ਵਾਲਿਆਂ ਖਾਧੀ। ਇਹ ਮਿਸ਼ਰੀ ਅਨੇਕਾਂ ਬਿਮਾਰੀਆਂ ਦੀ ਰੱਬੀ ਔਸ਼ਧੀ ਬਣ ਗਈ, ਕਿਉਂਕਿ ਸੱਚੇ ਵੈਦ ਦੇ ਵਰ ਨਾਲ ਉਤਪੰਨ ਹੋਈ ਸੀ। ਲੋਕ ਦੂਰ-ਦੂਰ ਤੋਂ ਇਹ ਮਿਸ਼ਰੀ ਲੈਣ ਆਉਂਦੇ ਤੇ ਲਾ-ਇਲਾਜ ਮਰਜ਼ਾਂ ਤੋਂ ਛੁਟਕਾਰਾ ਹਾਸਲ ਕਰਦੇ। ਬਿਮਾਰ ਲੋਕ ਮਿਸ਼ਰੀ ਤੋਂ ਇਲਾਵਾ ਇਸ ਟਾਹਲੀ ਦੇ ਛਿਲਕੇ ਲਾਹ ਕੇ ਲੈ ਜਾਂਦੇ ਤੇ ਸੇਵਨ ਕਰਨ ਨਾਲ ਨੌ ਬਰ ਨੌ ਹੋ ਜਾਂਦੇ ਸੀ। ਇੱਥੋਂ ਤੱਕ ਕਿ ਲੋਕਾਂ ਨੇ ਹੌਲੀ-ਹੌਲੀ ਲੋੜ ਅਨੁਸਾਰ ਟਾਹਲੀ ਦੇ ਸੱਕ ਲਾਹ-ਲਾਹ ਕੇ ਇਸ ਨੂੰ ਰੁੰਡ-ਮੁੰਡ ਕਰ ਦਿੱਤਾ, ਜਿਸ ਨਾਲ ਮਿਸ਼ਰੀ ਵੀ ਲੱਗਣੋਂ ਹਟ ਗਈ ਤੇ ਪੱਤੇ ਵੀ ਗਾਇਬ ਹੋ ਗਏ। ਪਿੰਡ ਦੇ ਇੱਕ ਸੱਜਣ ਨੇ ਇਸ ਟਾਹਲੀ ਦੇ ਰੁੱਖ ਨੂੰ ਮੁੱਲ ਲੈ ਲਿਆ ਤੇ ਆਪਣੇ ਮਕਾਨ ਵਿੱਚ ਸ਼ਤੀਰ ਬਣਾ ਕੇ ਪਾ ਲਿਆ, ਜਿਸ ਦੇ ਸਿੱਟੇ ਵਜੋਂ ਉਸ ਦਾ ਸਾਰਾ ਖਾਨਦਾਨ ਹੀ ਕਾਲਵਸ ਹੋ ਗਿਆ ਤੇ ਕੋਈ ਨਿਸ਼ਾਨ ਬਾਕੀ ਨਾ ਰਿਹਾ। ਅਖੀਰ ਤੇ ਲੋਕਾਂ ਸ਼ਤੀਰ ਦੇ ਛਿਲਕੇ ਲਾਹ-ਲਾਹ ਕੇ ਸ਼ਤੀਰ ਹੀ ਖਤਮ ਕਰ ਦਿੱਤੀ। ਉਸੇ ਯਾਦ ਵਿੱਚ ਟਾਹਲੀ ਵਾਲੀ ਥਾਂ ਤੇ ਜਗਤਪੁਰ ਵਿਖੇ ਇੱਕ ਥੜਾ ਸਾਹਿਬ ਬਣਿਆ ਹੋਇਆ ਹੈ। ਉਸ ਦੇ ਸਾਹਮਣੇ ਇੱਕ ਚਬੂਤਰਾ ਹੈ, ਜਿੱਥੇ ਆਪ ਭਗਵਾਨ ਬੈਠੇ ਸਨ। ਲੋਕਾਂ ਬੜੀ ਕੋਸ਼ਿਸ਼ ਕੀਤੀ ਕਿ ਇੱਥੇ ਹੋਰ ਟਾਹਲੀ ਲੱਗ ਜਾਵੇ, ਪਰ ਜਦੋਂ ਵੀ ਉਹ ਟਾਹਲੀ ਲਾਉਂਦੇ ਤੇ ਕਰੂੰਬਲਾਂ ਨਹੀਂ ਸੀ ਫੁੱਟਦੀਆਂ। ਅਖੀਰ ਤੇ ਉਹ ਥੜਾ ਉਹਨਾਂ ਨੇ ਇਹ ਯਾਦਗਾਰ ਬਣਾ ਦਿੱਤਾ। ਜੇਕਰ ਵੀਡੀਓ ਤੁਹਾਨੂੰ ਚੰਗੀ ਲੱਗੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰ ਦਿਓ।